ਰੱਬਾ ਗਰੀਬ ਨਾ ਕਦੀ ਕਿਸੇ ਨੂੰ ਬਣਾਈ, ਬੰਦੇ ਭਾਵੇਂ ਦੁਨੀਆ ਤੋਂ ਚੱਕਣੀ ਪਰ ਗਰੀਬ ਨਾ ਬਣਾਈ, ਕਿਉਂਕਿ ਗਰੀਬੀ ਨਹੀਂ ਵੇਖੀ ਜਾਂਦੀ, ਲੋਕਾਂ ਦੇ ਤਾਨੇ ਮਿਹਣੇ ਨਹੀਂ ਸੁਣੇ ਜਾਂਦੇ।
ਘਰ ਵਿੱਚ ਬਹੁਤ ਗਰੀਬੀ ਆ। ਹਾਂਜੀ, ਦਿਹਾੜੀਦਾਰ ਕ- ਕੰਮ ਕਰਕੇ ਤੇ ਫਿਰ ਰੋਟੀ ਪਾਣੀ ਖਾਂਦਾ ਵਾ, ਜ਼ਿਮੀਂਦਾਰਾਂ ਨਾਲ ਕੰਮ ਕਰਕੇ, ਤੇ ਕਿਸੇ ਮੌਕੇ ਉਹ ਨਹੀਂ ਸਾਡੀ ਪੱਕਦੀ ਰੋਟੀ।
ਤਸਵੀਰਾਂ ਜ਼ਰੂਰ ਵਿਖਾ ਦੇਣ, ਥਾਂ ਥਾਂ ਤੋਂ ਤਰੇੜਾਂ ਆਈਆਂ ਵਾ, ਪਤਾ ਨਹੀਂ ਕਿਹੜੇ ਵੇਲੇ ਛੱਤ ਡਿੱਗ ਸਕਦੀ ਆ, ਹਾਦਸਾ ਹੋ ਸਕਦਾ ਤੇ ਪਰਿਵਾਰ ਦੇ ਜਿਹੜੇ ਜੀ ਆ ਨੁਕਸਾਨ ਹੋ ਸਕਦਾ।
ਹੋ ਸਕਦਾ ਸਰ ਜੀ, ਹੁਣ ਰੱਬ ਆਸਰੇ ਹੀ ਹੈ, ਕੀ ਕਰ ਸਕਦੇ ਹਾਂ ਜੀ।
ਬੱਚੇ ਨਹੀਂ ਰੋਟੀ ਮੰਗਦੇ ਵੀ ਮੰਮੀ ਰੋਟੀ ਖਾਣੀ ਆ, ਭੁੱਖ ਲੱਗੀ ਆ, ਕਿੱਥੋਂ ਲਿਆ ਕੇ ਦਿੰਦੇ ਹੋ ਬੱਚਿਆਂ ਨੂੰ?
ਮੰਗਦੇ ਫਿਰ ਗੁਆਂਢੀ ਦੇ ਦੇ ਦਿੰਦੇ ਜੀ। ਬਹੁਤ ਮੰਦਾ ਹਾਲ ਹੈ।
ਬਿਜਲੀ ਦੀ ਸਹੂਲਤ ਨਹੀਂ ਆ, ਕਹਿੰਦੇ ਗਵਾਂਢੀ ਘਰੋਂ ਬੱਤੀ ਜਿਹੜੀ ਉਹ ਲੈ ਰਹੇ ਹੋ, ਕਿਉਂ ਨਹੀਂ ਤੁਸੀਂ ਅੱਜ ਤੱਕ ਮੀਟਰ ਲਵਾਇਆ?
ਨਹੀਂ ਸਰ ਜੀ, ਬੱਤੀ ਤੇਤੀ ਰੁਪਏ ਆਟਾ ਮਿਲਣ ਡਿਆ ਜੋ, ਕਣਕ ਮਿਲਣੀ ਡਈ, ਕਾਟ ਕੱਟਿਆ ਵਾ ਸਰ ਜੀ। ਪਹਿਲੋਂ ਮਿਲਦੀ ਸੀ ਜਦੋਂ ਮੰਮੀ ਪਾਪਾ ਹੈਗੇ ਸੀ ਨਾ, ਉਦੋਂ ਮਿਲਦੀ ਸੀ। ਬਾਅਦ ਚ ਆਂਦੇ ਜੀ ਤੁਹਾਡਾ ਖਾਤਾ ਬੰਦ ਹੈ ਜੀ। ਬੜੀ ਵਾਰ ਕੋਸ਼ਿਸ਼ ਕੀਤੀ ਹੈ, ਬੜਿਆਂ ਸਰਪੰਚਾਂ ਨੂੰ ਕਹਿ ਚੁੱਕਾ, ਨਹੀਂ ਮੰਨਦਾ ਕੋਈ ਸਰ ਜੀ।
ਜਵਾਨ ਧੀ ਹੋ ਰਹੀ ਆ, ਘਰੇ ਫਲੱਸ਼ ਤੱਕ ਨਹੀਂ ਬਣੀ।
ਉਹ ਵੀ ਰੋਂਦੀ ਭਾ ਵਿਚਾਰੀ, ਉਹ ਇੱਧਰ ਗੁਆਂਢ ਤੇ ਜਾਂਦੀ ਬਾਹਰ ਨੂੰ, ਇੱਧਰ ਜਾਂਦੀ ਫਲੈਸ਼ 'ਚ, ਆਂਦੀ ਮੈਨੂੰ ਬਣਾ ਕੇ ਦਿਓ, ਤੇ ਕਿਹਾ ਕਾਹਦੀ ਤੁਹਾਨੂੰ ਬਣਾ ਕੇ ਦੇਈਏ।
ਤੁਹਾਡੇ ਸਾਥ ਦੀ ਲੋੜ ਆ। ਦਰਸ਼ਕੋ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਘਰ ਦੇ ਹਾਲਾਤ ਚੰਗੇ ਹੋ ਸਕਣ, ਘਰ ਦੀ ਗਰੀਬੀ ਦੂਰ ਹੋ ਸਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਹਲਕਾ ਅਟਾਰੀ ਦੇ ਪਿੰਡ ਵਰਪਾਲ ਦੀਆਂ, ਜਿੱਥੇ ਕਿ ਇੱਕ ਪਰਿਵਾਰ ਨਰਕ ਭਰੀ ਜ਼ਿੰਦਗੀ ਜਿਹੜਾ ਬਤੀਤ ਕਰ ਰਿਹਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੇ ਜਿਹੜੇ ਦੋ ਗਾਰਡਰ ਨੇ, ਇਹਨਾਂ ਦੀ ਜਿਹੜੀ ਕਿ ਛੱਤ ਟੁੱਟੀ ਹੋਈ ਆ ਅਤੇ ਟੀਨਾ ਪਾ ਕੇ ਜਿਹੜਾ ਕਿ ਟਾਈਮ ਪਾਸ ਕੀਤਾ ਜਾ ਰਿਹਾ। ਤੁਸੀਂ ਘਰ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਨੇ ਅਤੇ ਇਹ ਜਿਹੜੀ ਰਸੋਈ ਆ, ਰਸੋਈ ਘੱਟ ਤੇ ਢਾਰਾ ਜ਼ਿਆਦਾ ਲੱਗ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਘਰ ਦੇ ਕੀ ਹਾਲਾਤ ਨੇ। ਇੱਕੋ ਕਮਰੇ ਵਿੱਚ ਸਾਰਾ ਪਰਿਵਾਰ ਰਹਿੰਦਾ ਅਤੇ ਇਹ ਨਾ ਹੀ ਪਰਿਵਾਰ ਵਿੱਚ ਜਿਹੜਾ ਕਿ ਕੋਈ ਸਾਧਨ ਆ, ਘਰ 'ਚ ਗਰੀਬੀ ਬਹੁਤ ਆ। ਤੁਸੀਂ ਦੇਖ ਸਕਦੇ ਹੋ ਇਹ ਭੈਣ ਬੈਠੀ ਆ, ਇਹਦਾ ਜਿਹੜਾ ਇਹ ਜਵਾਨ ਪੁੱਤ ਆ, ਇਹ ਵੀ ਜਿਹੜਾ ਦਿਮਾਗੋਂ ਥੋੜ੍ਹਾ ਠੀਕ ਨਹੀਂ ਆ ਅਤੇ ਕਾਫੀ ਜਿਹੜਾ ਕਿ ਪਰਿਵਾਰ ਵੱਲੋਂ ਇਲਾਜ ਕਰਾਇਆ ਜਾ ਰਿਹਾ ਅਤੇ ਜਿਹੜੇ ਘਰ ਦੇ ਮੁਖੀਆ ਨੇ ਉਹ ਜਿਹੜੇ ਕਿ ਦਿਹਾੜੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰ ਰਹੇ ਹਾਂ ਪਿੰਡ ਵਰਪਾਲ ਦੀਆਂ, ਕੀ ਹਾਲਾਤ ਨੇ ਪਰਿਵਾਰ ਦੇ, ਘਰ 'ਚ ਗਰੀਬੀ ਜਿਹੜੀ ਆ ਅੱਤ ਦੀ ਆ, ਇੱਕੋ ਕਮਰੇ ਵਿੱਚ ਸਾਰਾ ਪਰਿਵਾਰ ਜਿਹੜਾ ਬਤੀਤ ਕਰ ਰਿਹਾ ਵਾ। ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ, ਘਰ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਨੇ, ਕੀ ਹਾਲਾਤ ਨੇ, ਬਦ ਤੋਂ ਬੱਤਰ ਜਿਹੜੀ ਜ਼ਿੰਦਗੀ ਬਤੀਤ ਕਰ ਰਹੇ ਨੇ। ਉਹ ਵੀਰ ਨਾਲ ਵੀ ਗੱਲਬਾਤ ਕਰਾਂਗੇ, ਜਿਹੜਾ ਵੀਰ ਦਾ ਇਹ ਘਰ ਆ, ਦਿਹਾੜੀ ਲਗਾ ਕੇ ਜ਼ਰੂਰ ਆਇਆ ਵੀਰ, ਗੱਲਬਾਤ ਕਰਾਂਗੇ। ਅ, ਵੀਰੇ ਕੀ ਨਾਮ ਤੁਹਾਡਾ?
ਧਰਮਿੰਦਰ ਸਿੰਘ ਜੀ।
ਧਰਮਿੰਦਰ ਸਿੰਘ ਜੀ, ਘਰ ਦੇ ਹਾਲਾਤ ਬੜੇ ਮਾੜੇ ਨੇ, ਬੜੇ ਘਰ 'ਚ ਗਰੀਬੀ ਆ, ਕਾਰਨ ਕੀ ਕਰਦਾ?
ਜ਼ਿਮੀਂਦਾਰਾ ਕੰਮ ਕਰਨ ਦੇ ਸਰ ਜੀ, ਤਾਂ ਟਾਈਮ ਪਾਸ ਹੀ ਹੁੰਦਾ, ਤਿੰਨ ਤੇ ਢਾਈ ਤਿੰਨ ਸੌ ਰੁਪਈਆ ਦਿਹਾੜੀ ਜੋ ਤੇ ਪੰਜ ਛੇ ਸੌ ਰੁਪਈਏ ਦਾ ਖਰਚਾ, ਤੇ ਘਰ ਕਿੱਥੋਂ ਬਣਨਾ ਸਰ ਜੀ?
ਹੂੰ ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਵੀ ਘਰ 'ਚ ਇੱਕੋ ਕਮਰਾ ਵਾ ਜਿੱਥੇ ਸਾਰੇ ਪਰਿਵਾਰ ਦੇ ਜੀ ਰਹਿੰਦੇ ਨੇ। ਇੱਕ ਜਿਹੜਾ ਦੋ ਗਾਡਰ ਪਾਏ ਹੋਣੇ, ਇਹ ਤੇ ਟੀਨਾਂ ਪਾ ਕੇ ਟਾਈਮ ਪਾਸ ਕਰ ਰਹੇ ਹੋ। ਜਿਹੜੀ ਰਸੋਈ ਬਣਾਈ ਆ ਉਹ ਵੀ ਇੱਕ ਢਾਰਾ ਲੱਗਦੀ ਜਿਵੇਂ ਪਸ਼ੂਆਂ ਦਾ ਢਾਰਾ ਹੁੰਦਾ ਵਾ।
ਹਾਂਜੀ, ਕੀ ਕਰੀਏ ਸਰ ਜੀ, ਹੁਣ ਚੁੰਮੀ ਮੂੰਹ ਬੜੇ ਪੈ ਰਹੇ, ਡਰ ਵੀ ਆਉਂਦਾ ਰਾਤ ਨੂੰ ਸੁੱਤੇ ਪਿਆ ਵੀ ਡਰ ਆਉਂਦਾ ਸਰ ਜੀ ਵੀ ਕੁੜੀ ਡਿੱਗ ਨਾ ਪਵੇ ਉੱਤੇ।
ਹੂੰ ਤੇ ਮੈਨੂੰ ਇਸ ਤੋਂ ਮੈਨੂੰ ਇਹ ਵੀ ਪਤਾ ਲੱਗਾ ਵੀ ਤੁਹਾਨੂੰ ਅੱਜ ਤੱਕ ਬਿਜਲੀ ਦੀ ਸਹੂਲਤ ਨਹੀਂ ਆ, ਕਹਿੰਦੇ ਗੁਆਂਢੀਆਂ ਘਰੋਂ ਬੱਤੀ ਜਿਹੜੀ ਉਹ ਲੈ ਰਹੇ ਹੋ।
ਗੁਆਂਢੀਆਂ ਘਰੋਂ ਸਰ ਜੀ ਬੱਤੀ ਲੈਣ ਦੇ
ਕਿਉਂ ਨਹੀਂ ਤੁਸੀਂ ਅੱਜ ਤੱਕ ਮੀਟਰ ਲਵਾਇਆ, ਕਿਉਂ ਨਹੀਂ ਤੁਸੀਂ ਸਹੂਲਤ ਲਈ ਅੱਜ ਤੱਕ?
ਤੁਸੀਂ? ਨਹੀਂ ਨਹੀਂ ਸਰ ਜੀ, ਬੱਤੀ ਤੇਤੀ ਰੁਪਈਏ ਆਟਾ ਮਿਲਣ ਡਿਆ ਜੋ, ਕਣਕ ਮਿਲਣੀ ਡਈ, ਕਾਟ ਕੱਟਿਆ ਵਾ ਸਰ ਜੀ, ਤੁਹਾਨੂੰ ਪਤਾ ਟਾਈਮ।
ਤੇ ਮੈਨੂੰ ਇਸ ਤੋਂ ਵੀ ਸਰਕਾਰ ਤੇ ਕਹਿੰਦੀ ਹੈ ਵੀ ਗਰੀਬਾਂ ਦੀ ਮਦਦ ਕੀਤੀ ਜਾਂਦੀ ਆ, ਗਰੀਬ ਲੋਕਾਂ ਦੇ ਵਾਸਤੇ ਜਿਹੜਾ ਕਿ ਦੋ ਰੁਪਈਏ ਆਟਾ ਜਿਹੜਾ ਸਕੀਮ ਦਿੱਤੀ ਜਾਂਦੀ ਆ, ਤੁਹਾਨੂੰ ਕਿਉਂ ਨਹੀਂ ਲਾਭ ਮਿਲ ਰਿਹਾ ਇਸ ਦਾ?
ਮੈਂ ਇੱਧਰ ਵੇਖ ਸਰ ਜੀ। ਸਰ ਜੀ ਸਾਨੂੰ ਪਹਿਲੋਂ ਮਿਲਦੀ ਸੀ ਜਦੋਂ ਮੰਮੀ ਪਾਪਾ ਹੈਗੇ ਸੀ ਨਾ, ਉਦੋਂ ਮਿਲਦੀ ਸੀ। ਬਾਅਦ 'ਚ ਆਂਦੇ ਜੀ ਤੁਹਾਡਾ ਖਾਤਾ ਬੰਦ ਹੈ ਜੀ। ਬੜੀ ਵਾਰ ਕੋਸ਼ਿਸ਼ ਕੀਤੀ ਹੈ, ਬੜਿਆਂ ਸਰਪੰਚਾਂ ਨੂੰ ਕਹਿ ਚੁੱਕਾ, ਨਹੀਂ ਮੰਨਦਾ ਕੋਈ ਸਰ ਜੀ।
ਤੇ ਮੈਨੂੰ ਇਸ ਤੋਂ ਵੀ ਇਹ ਵੀ ਕਿਹਾ ਗਿਆ ਵੀ ਤੁਹਾਡੇ ਜਿਹੜੇ ਬੱਚੇ ਨੇ ਉਹ ਵੀ ਜਿਹੜੇ ਸਕੂਲ ਨਹੀਂ ਜਾਂਦੇ, ਕਾਰਨ ਕੀ ਆ? ਅੱਜ ਦੇ ਜ਼ਮਾਨੇ 'ਚ ਹਰ ਕੋਈ ਜਿਹੜਾ ਬੱਚਾ ਸਕੂਲ ਜਾਂਦਾ, ਸਰਕਾਰੀ ਸਕੂਲਾਂ ਵਿੱਚ ਜਿਹੜਾ ਸਰਕਾਰ ਫ੍ਰੀ ਪੜ੍ਹਾਈ ਪੜ੍ਹਾ ਰਹੀ ਹੈ, ਪਰ ਤੁਸੀਂ ਬੱਚਿਆਂ ਨੂੰ ਕਿਉਂ ਨਹੀਂ ਸਕੂਲ ਭੇਜਦੇ?
ਸਰ ਜੀ ਸਕੂਲੇ ਭੇਜੀਦਾ, ਉਹ ਆਧਾਰ ਕਾਰਡ ਜੇ ਦਾ ਪੰਗਾ ਪਿਆ, ਉਹ ਆਂਦੇ ਤੁਸੀਂ ਡਈਆ ਉਹ ਤੋਂ ਟੀਕਿਆਂ ਵਾਲੇ ਕਾਰਡ ਤੋਂ ਆਧਾਰ ਕਾਰਡ ਨਹੀਂ ਬਣ ਸਕਦਾ ਜੀ।
ਹੂੰ
ਜਨਮ ਤਰੀਕਾਂ ਮਿਲੀਆਂ ਨਹੀਂ ਹਸਪੀਟਲੋਂ, ਉਹ ਆਂਦੇ ਤੁਸੀਂ ਉੱਥੇ ਜਾਓ।
ਹੂੰ
ਹੁਣ ਦਿਹਾੜੀਦਾਰ ਬੰਦਾ ਕਿੱਥੇ ਸਰ ਜੀ ਟਾਈਮ ਭੰਨੂਗਾ? ਨਹੀਂ ਟਾਈਮ ਨਿਕਲਦਾ ਸਰ ਜੀ, ਬਗਾਨਾ ਕੰਮ ਹੈ ਹੁਣ।
ਪਰ ਕੀ ਲੱਗਦਾ ਨਹੀਂ ਜਿਸ ਤਰ੍ਹਾਂ ਥਾਂ ਥਾਂ ਤੋਂ ਤਰੇੜਾਂ ਆਈਆਂ, ਮੈਂ ਜ਼ਰੂਰ ਕਹਿਣਾ ਮੈਨੂੰ ਕਹੂੰਗਾ ਇੱਕ ਵੀਰ ਨੂੰ ਤਸਵੀਰਾਂ ਜ਼ਰੂਰ ਵਿਖਾ ਦੇਣ, ਥਾਂ ਥਾਂ ਤੋਂ ਤਰੇੜਾਂ ਆਈਆਂ ਵਾ, ਪਤਾ ਨਹੀਂ ਕਿਹੜੇ ਵੇਲੇ ਛੱਤ ਡਿੱਗ ਸਕਦੀ ਆ, ਹਾਦਸਾ ਹੋ ਸਕਦਾ ਤੇ ਪਰਿਵਾਰ ਦੇ ਜਿਹੜੇ ਜੀ ਆ ਨੁਕਸਾਨ ਹੋ ਸਕਦਾ ਇਹਨਾਂ ਦਾ।
ਹੋ ਸਕਦਾ ਸਰ ਜੀ, ਹੁਣ ਰੱਬ ਆਸਰੇ ਹੀ ਹੈ, ਕੀ ਕਰ ਸਕਦੇ ਆ ਜੀ।
ਤੇ ਮੈਨੂੰ ਇਸ ਤੋਂ ਜਦੋਂ ਮੀਂਹ ਪੈਂਦਾ ਫਿਰ ਉਦੋਂ ਕਿੰਨਾ ਕੁ ਡਰ ਲੱਗਦਾ ਵਾ ਵੀ ਉਦੋਂ ਉਦੋਂ ਕੀ ਹਾਲਾਤ ਹੁੰਦੇ ਨੇ?
ਡਰ ਤੇ ਸਰ ਜੀ ਕਿਸੇ ਰਾਤ ਬਹਿ ਬੂ ਕੇ ਕੱਟਣੀ ਪੈਂਦੀ ਆ ਵੀ ਜਵਾਕਾਂ ਨੂੰ ਆਖੀਦਾ ਚਲੋ ਜਿੱਥੇ ਨਹੀਂ ਚੋਂਦਾ ਉੱਥੇ ਤੁਸੀਂ ਬਹਿ ਜਾਓ, ਤੇ ਆਪ ਕਿਸੇ ਵੇਲੇ ਚੋਂਦੇ 'ਚ ਵੀ ਬਹਿਣਾ ਪੈਂਦਾ ਜੀ। ਕੀ ਕਰੀਏ ਮਜਬੂਰੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ, ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਘਰ 'ਚ ਅੱਤ ਦੀ ਗਰੀਬੀ ਆ, ਪਰ ਮੈਂ ਕਹਿ ਸਕਦਾ ਵੀ ਸਰਕਾਰਾਂ ਵੱਲੋਂ ਕੋਈ ਬਹੁਤੀ ਸਹੂਲਤ ਨਹੀਂ ਆ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਅੱਜ ਦੇ ਜ਼ਮਾਨੇ 'ਚ, ਜਿਸ ਦੇ ਘਰ ਬੱਤੀ ਨਾ ਹੋਵੇ ਦੱਸੋ ਤੇ ਉਹ ਕਿਹੜਾ ਘਰ ਹੋਊਗਾ? ਤੇ ਗੁਆਂਢੀਆਂ ਵੱਲੋਂ ਜਿਹੜੀ ਕਿ ਬੱਤੀ ਜਿਹੜੀ ਕਿ ਉਹਨਾਂ ਕੋਲ ਲਈ ਗਈ ਆ, ਫਿਰ ਜਾ ਕੇ ਜਿਹੜਾ ਇੱਥੇ ਪੱਖਾ ਦੇ ਬਲਬ ਚੱਲਦਾ ਵਾ, ਇਸ ਤਰ੍ਹਾਂ ਦੇ ਹਾਲਾਤ ਨੇ। ਤੇ ਘਰ 'ਚ ਇਕੱਲਾ ਕਮਾਉਣ ਵਾਲਾ, ਇਹ ਜਿਹੜੇ ਸਾਰੇ ਪਰਿਵਾਰ ਦੇ ਜਿਹੜੇ ਜੀਅ ਨੇ, ਇਹ ਤਿੰਨੇ ਬੱਚੇ ਜਿਹੜੇ ਖਾਣ ਵਾਲੇ ਨੇ ਅਤੇ ਨਾਲ ਜਿਹੜੀ ਉਹਨਾਂ ਦੀ ਭੈਣ ਜਿਹੜੀ ਆ ਘਰ ਦੀ। ਤੇ ਘਰ ਦੇ ਹਾਲਾਤ ਦੇਖ ਲਓ ਕੀ ਨੇ। ਇਹ ਜਿਹੜਾ ਜਵਾਨ ਪੁੱਤ ਹੈ ਇਹ ਵੀ ਠੀਕ ਨਹੀਂ ਆ, ਚੰਗੀ ਤਰ੍ਹਾਂ ਦਿਮਾਗੀ ਹਾਲਾਤ ਹੈ, ਚੰਗੀ ਤਰ੍ਹਾਂ ਬੋਲ ਨਹੀਂ ਸਕਦਾ। ਪਰ ਅੱਜ ਤੱਕ ਵੀਰ ਨੇ ਬੱਚੇ ਜਿਹੜੇ ਸਕੂਲ ਤੱਕ ਨਹੀਂ ਪਾਏ, ਕਿਉਂਕਿ ਉਹਨਾਂ ਕਹਿਣਾ ਵੀ ਉਹਨਾਂ ਦੇ ਆਧਾਰ ਕਾਰਡ ਨਹੀਂ ਬਣੇ। ਵੇਖੋ ਅੱਜ ਦੇ ਜ਼ਮਾਨੇ 'ਚ ਅਸੀਂ ਦੇਖਦੇ ਵੀ ਸਾਡੇ ਪ੍ਰਵਾਸੀ ਵਿਦੇਸ਼ਾਂ ਆਪਣੇ ਯੂਪੀ ਬਿਹਾਰ ਤੋਂ ਆ ਕੇ ਜਿਹੜਾ ਕਿ ਉਹਨਾਂ ਦੇ ਆਧਾਰ ਕਾਰਡ ਬਣ ਚੁੱਕੇ ਨੇ, ਪਰ ਸਾਡੇ ਪੰਜਾਬੀਆਂ ਦੇ ਆਧਾਰ ਕਾਰਡ ਨਹੀਂ ਬਣੇ। ਤੁਸੀਂ ਇਹ ਅੰਦਾਜ਼ਾ ਲਾ ਲਓ ਵੀ ਇਹ ਜਿਹੜਾ ਪਿੰਡ ਆ ਕਿੰਨਾ ਪਛੜਿਆ ਲੱਗਦਾ ਵਾ। ਇਹ ਜਿਹੜੇ ਘਰ ਨੇ, ਜਿਹੜੇ ਲੋਕ ਨੇ, ਸਮਾਜ ਨਾਲੋਂ ਕਿੰਨਾ ਪਿਛੜੇ ਨੇ। ਸਰਕਾਰਾਂ ਵੱਲੋਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ, ਕਿਸੇ ਵੀ ਸਹੂਲਤ ਦਾ ਇਹਨਾਂ ਨੂੰ ਜਿਹੜਾ ਕਿ ਨਹੀਂ ਲਾਭ ਮਿਲ ਰਿਹਾ, ਨਾ ਹੀ ਆਟਾ ਦਾਲ ਸਕੀਮ ਦਾ ਜਾਂ ਕਿਸੇ ਕਿਸਮ ਦੀ ਕੋਈ ਜਿਹੜਾ ਸਹੂਲਤ ਨਹੀਂ ਮਿਲਦੀ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ। ਭੈਣੇ ਖੜਾ ਹੋ ਜਾ ਮਾੜਾ ਜਿਹਾ। ਕੀ ਨਾਂ ਆ ਤੇ ਕੀ ਕਹਿਣਾ ਚਾਹੋਗੇ, ਘਰ 'ਚ ਨਹੀਂ ਗਰੀਬੀ ਕਿਉਂ ਆ?
ਹਾਂਜੀ ਭਾਜੀ, ਮੇਰਾ ਨਾਂ ਕਿੰਦਰ ਕੌਰ ਹੈ।
ਤੇ ਘਰ ਵਿੱਚ ਬਹੁਤ ਗਰੀਬੀ ਆ।
ਹੂੰ
ਹਾਂਜੀ, ਦਿਹਾੜੀਦਾਰ ਕ- ਕੰਮ ਕਰਕੇ ਤੇ ਫਿਰ ਰੋਟੀ ਪਾਣੀ ਖਾਂਦਾ ਵਾ, ਜ਼ਿਮੀਂਦਾਰਾਂ ਨਾਲ ਕੰਮ ਕਰਕੇ।
ਹੂੰ
ਤੇ ਕਿਸੇ ਮੌਕੇ ਉਹ ਨਹੀਂ ਸਾਡੀ ਪੱਕਦੀ ਰੋਟੀ। ਹਾਂਜੀ, ਨਾ ਸਾਡੀ ਲਾਈਟ ਆ, ਨਾ ਸਾਡਾ ਕੁੱਖ ਆ।
ਤੇ ਭੈਣੇ, ਮੈਨੂੰ ਇਹ ਦੱਸ, ਅੱਜ ਦੇ ਜ਼ਮਾਨੇ 'ਚ ਜਿਹਦੇ ਘਰ ਬੱਤੀ ਨਹੀਂ ਹੈਗੀ ਤੇ ਕੀ ਹਾਲਾਤ ਹੋਣਗੇ, ਕਿਸ ਤਰ੍ਹਾਂ ਬਤੀਤ ਕਰਦੇ ਹੋ?
ਹਾਂਜੀ, ਬਹੁਤ।
ਮੰਨ ਲਓ ਜੇ ਗਵਾਂਢੀ ਵੀ ਨਾ ਬੱਤੀ ਦੇਣ ਤੇ ਫਿਰ ਕਿਸ ਤਰ੍ਹਾਂ ਰਾਤ ਕੱਟੋਗੇ ਤੁਸੀਂ?
ਅਸੀਂ ਬਹਿ ਕੇ ਰਾਤ ਕੱਟ ਲੈਂਦੇ।
ਹੂੰ
ਕਿਸੇ ਮੌਕੇ ਮੀਂਹ ਮੂੰਹ ਪੈਂਦਾ, ਚੋਆ ਪੈਂਦਾ ਕੋਠੇ ਤੋਂ, ਫਿਰ ਡਰ ਲੱਗਦਾ।
ਹੂੰ
ਫਿਰ ਕਿਸੇ ਮੌਕੇ ਮੰਜੇ ਸਭ ਗਿੱਲੇ ਹੋ ਜਾਂਦੇ ਸਾਡੇ, ਮੰਜੇ ਐਂ ਸਾਰੇ ਗਿੱਲੇ ਹੁੰਦੇ ਪਾ, ਫਿਰ ਚੋਆ ਅੰਦਰ ਵਾਛੜ ਵੂਛੜ ਜਾਂਦੀ। ਕਿਸੇ ਮੌਕੇ ਰੋਟੀ ਪੱਕਣ ਦਾ ਇੰਤਜ਼ਾਮ ਨਹੀਂ ਸਾਡੇ।
ਤੇ ਮੈਨੂੰ ਇਹ ਦੱਸ ਵੀ ਜਿਵੇਂ ਵੀਰ ਦੀ ਦੱਸਦਾ ਵੀ ਉਹ ਵੀਰ ਦਿਹਾੜੀ ਕਰ ਦਿੰਦਾ, ਕਈ ਵਾਰੀ ਨਹੀਂ ਦਿਹਾੜੀ ਲੱਗਦੀ ਤੇ ਫਿਰ ਘਰੇ ਰੋਟੀ ਪਾਣੀ ਪੱਕਦਾ ਕਿ ਜਾਂ ਭੁੱਖੇ ਸੌਣਾ ਪੈਂਦਾ ਵਾ?
ਭੁੱਖੇ ਸੌਣਾ ਪੈਂਦਾ ਕਿਸੇ ਮੌਕੇ। ਹਾਂਜੀ, ਕਿਸੇ ਮੌਕੇ ਸਾਨੂੰ ਗੁਆਂਢੀ ਦੇ ਦਿੰਦੇ।
ਤੇ ਬੱਚੇ ਨਹੀਂ ਰੋਟੀ ਮੰਗਦੇ ਵੀ ਮੰਮੀ ਰੋਟੀ ਖਾਣੀ ਆ, ਭੁੱਖ ਲੱਗੀ ਆ?
ਹਾਂਜੀ, ਮੰਗਦੇ ਮੰਗਦੇ ਆ, ਮੰਗਦੇ, ਫਿਰ ਗੁਆਂਢੀ ਦੇ ਦੂ ਦਿੰਦੇ ਜਿਹੜੇ।
ਕਿੱਥੋਂ ਲਿਆ ਕੇ ਦਿੰਦੇ ਹੋ ਬੱਚਿਆਂ ਨੂੰ ਫਿਰ? ਹੂੰ
ਬਹੁਤ ਮੰਦਾ ਹਾਲ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਾਡੀ ਭੈਣ ਦੇ ਹਾਲਾਤ ਕਿੰਨੇ ਨੇ, ਰੋ ਰੋ ਕੇ ਆਪਣਾ ਜਿਹੜਾ ਦਰਦ ਬਿਆਨ ਕਰ ਰਹੀ ਹੈ। ਰੱਬਾ ਅਜਿਹਾ ਦਰਦ ਕਿਸੇ ਨੂੰ ਦਈ, ਅਜਿਹੀ ਗਰੀਬੀ ਨਾ ਦਈ ਰੱਬਾ, ਨਹੀਂ ਤੇ ਇਹ ਪਰਿਵਾਰ ਜਿਹੜਾ ਵਾ ਮਾੜੇ ਹਾਲਾਤਾਂ 'ਚ ਲੰਘ ਰਿਹਾ ਵਾ। ਸਾਡਾ ਵੀ ਵੇਖ ਕੇ ਤਰਸ ਆ ਰਿਹਾ ਵੀ ਸੱਚੇ ਪਾਤਸ਼ਾਹ ਅਜਿਹੀ ਗਰੀਬੀ ਕਿਸੇ ਨੂੰ ਨਾ ਦਈ, ਕਿਉਂਕਿ ਘਰ 'ਚ ਚਾਰ ਜੀ ਖਾਣ ਵਾਲੇ ਨੇ, ਘਰ 'ਚ ਇਕੱਲਾ ਜਿਹੜਾ ਕਮਾਉਣ ਵਾਲਾ ਵਾ, ਪਰ ਘਰ ਦੇ ਹਾਲਾਤ ਜਿਹੜੇ ਨੇ ਵੱਧ ਤੋਂ ਬੱਤਰ ਨੇ। ਤੇ ਮੈਨੂੰ ਦੱਸ, ਅਸੀਂ ਦੇਖਿਆ ਵੀ ਜਵਾਨ ਧੀ ਹੋ ਰਹੀ ਆ, ਘਰੇ ਫਲੱਸ਼ ਤੱਕ ਨਹੀਂ ਬਣੀ, ਤੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਉਹ ਵੀ ਰੋਂਦੀ ਭਾ ਵਿਚਾਰੀ, ਉਹ ਇੱਧਰ ਗੁਆਂਢ ਚੱਲ ਜਾਂਦੀ ਬਾਹਰ ਨੂੰ, ਇੱਧਰ ਜਾਂਦੀ ਫਲੈਸ਼ 'ਚ, ਆਂਦੀ ਮੈਨੂੰ ਬਣਾ ਕੇ ਦਿਓ।
ਹੂੰ।
ਤੇ ਕਿਹਾ ਕਾਹਦੀ ਤੁਹਾਨੂੰ ਬਣਾ ਕੇ ਦੇਈਏ, ਇੰਨੀ ਮਹਿੰਗਾਈ ਆ ਕਿਹਾ।
ਚੱਲ ਚੁੱਪ ਕਰ ਭੈਣੇ, ਰੋ ਨਾ। ਤੁਸੀਂ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ। ਗਰੀਬੀ ਜਿਹੜੀ ਆ ਬੰਦੇ ਨੂੰ ਖਤਮ ਕਰ ਦਿੰਦੀ ਆ, ਬੰਦਾ ਨਹੀਂ ਮਰਦਾ, ਪਰ ਜਦੋਂ ਗਰੀਬੀ ਬੰਦੇ ਤੇ ਪੈਂਦੀ ਆ ਤੇ ਚੰਗਿਆਂ ਚੰਗਿਆਂ ਦੇ ਮਾੜੇ ਹਾਲਾਤ ਆ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਭੈਣ ਆਪਣਾ ਦਰਦ ਜਿਹੜਾ ਉਹ ਬਿਆਨ ਕਰ ਰਹੀ ਆ ਰੋ ਰੋ ਕੇ। ਧੀ ਜਵਾਨ ਹੋ ਰਹੀ ਆ, ਘਰੇ ਕੋਈ ਲੈਟਰਿੰਗ ਜਾਂ ਬਾਥਰੂਮ ਦਾ ਕੋਈ ਪ੍ਰਬੰਧ ਨਹੀਂ ਆ, ਗੁਆਂਢੀ ਘਰ ਜਾ ਕੇ ਜਿਹੜੀ ਆ ਧੀ ਨੂੰ ਲੈਟਰਿੰਗ ਬਾਥਰੂਮ ਜਾਣਾ ਪੈਂਦਾ। ਅੱਜ ਦਾ ਜ਼ਮਾਨਾ ਦੇਖ ਲਓ, ਅਸੀਂ ਕਹਿੰਦੇ ਇੱਕੀਵੀਂ ਸਦੀ ਆ ਗਈ ਆ, ਸਰਕਾਰ ਸਹੂਲਤਾਂ ਦੇ ਰਹੀ ਆ, ਪਰ ਆਹ ਸਹੂਲਤਾਂ ਨੇ ਇਹ ਜਿਹੜਾ ਪਿੰਡ ਅੱਜ ਵੀ ਜਿਹੜਾ ਸਹੂਲਤਾਂ ਤੋਂ ਵਾਂਝਾ ਵਾ। ਸਾਡੀ ਸਰਕਾਰ ਨੂੰ ਅਪੀਲ ਆ, ਇਸ ਪਰਿਵਾਰ ਦੀ ਜ਼ਰੂਰ ਸਾਰ ਲਈ ਜਾਵੇ, ਇਹਨਾਂ ਵੱਲ ਝਾਤ ਮਾਰੀ ਜਾਵੇ ਤਾਂ ਜੋ ਕਿ ਘਰ ਦੀ ਗਰੀਬੀ ਜਿਹੜੀ ਆ ਦੂਰ ਹੋ ਸਕੇ। ਤੇ ਮੈਨੂੰ ਦੱਸੋ, ਸਰਕਾਰਾਂ ਵੱਲੋਂ ਸਹੂਲਤਾਂ ਕੋਈ ਨਹੀਂ ਮਿਲਦੀਆਂ? ਕਹਿੰਦੇ ਸਰਕਾਰ ਬਹੁਤ ਸਹੂਲਤਾਂ ਦਿੰਦੀ ਤੁਹਾਨੂੰ।
ਨਹੀਂ ਭਾਜੀ, ਸਾਨੂੰ ਕੋਈ ਸਹੂਲਤ ਨਹੀਂ ਮਿਲੀ, ਕੋਈ ਨਹੀਂ, ਨਾ ਨਾ ਮੈਂਬਰ ਨੇ ਨਾ ਸਰਪੰਚ ਨੇ, ਸਾਨੂੰ ਪੁੱਛਦਾ ਨਹੀਂ ਕੋਈ ਆਣ ਕੇ।
ਹੂੰ ਹੂੰ
ਉਦੋਂ ਆਉਂਦੇ ਜਦੋਂ ਵੋਟਾਂ ਪੈਂਦੀਆਂ, ਉਦੋਂ ਫੇਰ ਆਂਦੇ ਆਹ ਕਰਾਂਗੇ ਆਹ ਕਰਾਂਗੇ, ਮੁੜ ਕੇ ਕੋਈ ਵੀ ਨਹੀਂ ਸੁਣਦਾ ਸਾਡੀ।
ਤੇ ਮੈਨੂੰ ਇਹ ਦੱਸ ਭੈਣ, ਅਸੀਂ ਦੇਖਿਆ ਕੱਚਾ ਕੋਠਾ ਜਿਹੜਾ ਢੱਠਿਆ ਪਿਆ ਵਾ, ਇੱਕ ਅਸੀਂ ਦੇਖਿਆ ਬਾਲੇ ਆ ਜਿਹੜੇ ਗਾਡਰ ਤੋਂ ਪਏ ਆ, ਟੀਨਾਂ ਪਈਆਂ, ਤੇ ਇੱਥੇ ਜਿਹੜੀ ਛੱਤ ਕਿੱਥੇ ਗਈ ਇੱਥੋਂ ਦੀ?
ਇਹ ਤਾਂ ਸੱਸ ਟੁੱਟ ਭੱਜ ਗਈ, ਕੋ ਉਧਰ ਪਾਤੀ, ਇੱਧਰ ਕੋ ਛਾਂ ਕਰਤੀ, ਕੋ ਉਧਰ ਡੰਗਰਾਂ ਵੱਛਿਆਂ ਨੇ ਕਰਤੀ ਛਾਂ।
ਹੂੰ
ਹਾਂਜੀ, ਟੁੱਟ ਗਈ, ਡਿੱਗ ਪਏ, ਗਿਰ ਗਏ ਸਾਰੇ।
ਤੇ ਭੈਣ ਮੈਨੂੰ ਇਹ ਦੱਸ, ਕੋਈ ਰਿਸ਼ਤੇਦਾਰ ਭੈਣ ਭਰਾ ਘਰੇ ਆ ਕੇ ਰਾਤ ਨਹੀਂ ਰਹਿੰਦਾ ਕਿ ਕਦੀ?
ਆਉਂਦੇ ਘੜੀ ਪਾ ਲੈਂਦੇ, ਚੱਲ ਜਾਂਦੇ। ਰਾਤ ਨੂੰ ਸਾਡੇ ਘਰ ਕੋਈ ਵੀ ਰਹਿੰਦਾ, ਚੱਲ ਜਾਂਦੇ ਉਸ ਵੇਲੇ।
ਕੀ ਕਹਿੰਦੇ ਆ?
ਘੜੀ ਪਾ ਲਈ, ਉਹ ਆਂਦੇ ਤੁਹਾਡੇ ਵੀ ਹਾਲਾਤ ਕਿੱਡੇ ਮਾੜੇ ਘਰ ਦੇ, ਏਦਾਂ ਹੀ ਆਂਦੇ ਭਾ ਸਾਨੂੰ, ਤੁਸੀਂ ਵੀ ਬਣਾਓ ਆਂਦੇ, ਅਸੀਂ ਬਣਾਵਾਂਗੇ ਮਹਾ।
ਭੈਣੇ, ਕਦੀ ਰੱਬ ਨਾਲ ਨਾਰਾਜ਼ਗੀ ਹੁੰਦੀ ਆ, ਕਦੀ ਰੱਬ ਨਾਲ ਗੁੱਸਾ ਗਿਲਾ ਹੁੰਦਾ ਵੀ ਰੱਬਾ ਸਾਰਿਆਂ ਨੂੰ ਘਰ ਬਾਰ ਚੰਗਾ ਦਿੱਤਾ ਸੀ, ਸਾਡੇ ਕਿਉਂ ਝੋਲੀ ਜਿਹੜੀ ਕੀ ਇੰਨੀ ਗਰੀਬੀ ਪਾਈ ਆ?
ਹਾਂਜੀ, ਇਹ ਤਾਂ ਗੱਲ ਹੈਗੀ, ਰੱਬ ਨੂੰ ਆਖੀਦਾ, ਦੋਸ਼ ਦਈਦਾ ਵੀ ਰੱਬਾ ਸਾਨੂੰ ਵਧੀਆ ਵਧੀਆ ਘਰ ਦੇ। ਹਾਂ, ਤੇ ਬੰਦਾ ਤਾਂ ਕੋਈ ਸੁਣਦਾ ਨਹੀਂ ਅੱਜ ਕੱਲ੍ਹ, ਕੋਈ ਨਹੀਂ ਸੁਣਦਾ ਜੀ। ਤੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਭੈਣ ਦਾ ਕਹਿਣਾ ਵੀ ਜਦੋਂ ਵੋਟਾਂ ਆਉਂਦੀਆਂ ਨੇ, ਸਰਪੰਚ, ਨੰਬਰਦਾਰ ਹਰ ਕੋਈ ਆ ਕੇ ਇਹਨਾਂ ਨੂੰ ਵੋਟ ਪਾਉਣ ਵਾਸਤੇ ਕਹਿੰਦਾ ਵੀ ਕਹਿੰਦਾ ਵੋਟਾਂ ਪਾਓ, ਤੁਹਾਡੀ ਜਿਹੜੇ ਰਹਿੰਦੇ ਕੰਮ ਉਹ ਕੀਤੇ ਜਾਣਗੇ ਪਹਿਲ ਦੇ ਆਧਾਰ ਤੇ। ਪਰ ਅੱਜ ਪਰਿਵਾਰ ਦੇ ਹਾਲਾਤ ਦੇਖ ਕੇ ਸਾਡਾ ਵੀ ਮਨ ਕਿਤੇ ਭਰ ਆਇਆ। ਬਹੁਤ ਲੋੜ ਹੈ ਇਸ ਪਰਿਵਾਰ ਨੂੰ ਤੁਹਾਡੇ ਸਾਥ ਦੀ। Amritsar ਦਾ ਹਲਕਾ ਅਟਾਰੀ ਦਾ ਪਿੰਡ ਵਰਪਾਲ ਆ। ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰ ਰਹੇ ਹਾਂ ਕੱਲੀ ਕੱਲੀ, ਜ਼ਰੂਰ ਸਾਥ ਦਿਓ, ਕਿਉਂਕਿ ਭੈਣ ਦਾ ਇੱਕ ਜਿਹੜਾ ਜਵਾਨ ਪੁੱਤ ਆ, ਉਹ ਵੀ ਜਿਹੜਾ ਦਿਮਾਗੀ ਹਾਲਾਤ ਠੀਕ ਨਹੀਂ ਆ, ਤੇ ਇੱਕ ਜਿਹੜੀ ਧੀ ਆ, ਉਹ ਜਿਹੜੀ ਅੱਜ ਕੈਮਰੇ ਸਾਹਮਣੇ ਨਹੀਂ ਆ ਰਹੀ, ਕਿਉਂਕਿ ਉਹਦਾ ਕਹਿਣਾ ਵੀ ਉਸਦੀਆਂ ਸਹੇਲੀਆਂ ਉਸ ਨੂੰ ਮਜ਼ਾਕ ਕਰਦੀਆਂ ਨੇ ਵੀ ਤੁਹਾਡੇ ਘਰ ਦੀ ਗਰੀਬੀ, ਤੁਹਾਡੇ ਘਰ ਦੀ ਵੀਡੀਓ ਜਿਹੜੀ ਉਹ ਨੈੱਟ ਤੇ ਪੈਂਦੀ ਆ, ਤੇ ਉਹ ਕਹਿੰਦੀ ਮੈਨੂੰ ਮਜ਼ਾਕ ਕਰਦੀਆਂ ਨੇ ਵੀ ਤੁਸੀਂ ਤੇ ਬਹੁਤ ਗਰੀਬ ਜੀ। ਰੱਬਾ ਗਰੀਬ ਨਾ ਕਦੀ ਕਿਸੇ ਨੂੰ ਬਣਾਈ, ਬੰਦੇ ਭਾਵੇਂ ਦੁਨੀਆ ਤੋਂ ਚੱਕਣੀ ਪਰ ਗਰੀਬ ਨਾ ਬਣਾਈ, ਕਿਉਂਕਿ ਗਰੀਬੀ ਨਹੀਂ ਵੇਖੀ ਜਾਂਦੀ, ਲੋਕਾਂ ਦੇ ਤਾਨੇ ਮਿਹਣੇ ਨਹੀਂ ਸੁਣੇ ਜਾਂਦੇ। ਉਹ ਧੀ ਬਹੁਤ ਸਿਆਣੀ ਆ, ਕਹਿੰਦੇ ਪੜ੍ਹਾਈ 'ਚ ਬੜੀ ਹੁਸ਼ਿਆਰ ਆ, ਪਰ ਘਰ ਦੀ ਜੋ ਗਰੀਬੀ ਆਉਂਦੀ ਹੈ ਨਾ, ਗਰੀਬੀ ਕਰਕੇ ਕਹਿੰਦੇ ਆਪਣੀ ਸਹੇਲੀਆਂ ਤੱਕ ਨਹੀਂ ਘਰੇ ਲੈ ਕੇ ਆਉਂਦੀ ਵੀ ਉਹ ਬਿਠਾਊਗੀ ਕਿੱਥੇ, ਕਿਉਂਕਿ ਸਹੇਲੀਆਂ ਦੇ ਘਰ ਬਹੁਤ ਸੋਹਣੇ ਸੋਹਣੇ ਨੇ, ਬੜੇ ਵਧੀਆ ਹਾਲਾਤ ਨੇ। ਇੱਕ ਮਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੀ ਗਵਾਂਢੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਆਪਾਂ ਜੀ ਖੜੇ ਹੋ ਜਾਓ। ਹਾਲਾਤ ਸ਼ੁਰੂ ਤੋਂ ਇਹਨਾਂ ਦੇ ਇਸ ਤਰ੍ਹਾਂ ਦੇ ਮਾੜੇ ਹਾਲਾਤ ਨੇ?
ਹਾਂਜੀ, ਇਹਨਾਂ ਦੇ ਮੰਮੀ ਡੈਡੀ ਜਦੋਂ ਵੀਰ ਜੀ ਡੈਥ ਹੋਈ ਆ, ਤੇ ਇਹ ਇਹਨਾਂ ਦੇ ਮੁੜ ਕੇ ਵਿਚਾਰਿਆਂ ਦੇ ਡਿੱਗਦੇ ਡਿੱਗਦੇ ਹਾਲਾਤ ਇਦਾਂ ਹੋ ਗਏ ਆ। ਤੇ ਵੀਰ ਜੀ ਇਹਨਾਂ ਦਾ ਕੋਈ ਸਹਾਰਾ ਨਹੀਂ ਹੈਗਾ ਤੇ ਨਾ ਇਹਨਾਂ ਦਾ ਲਾਗੇ ਕੋਈ ਬਾਂਹ ਫੜਨ ਵਾਲਾ ਹੈਗਾ। ਹਾਂ, ਮੈਂ ਵੀ ਘਰਾਂ ਦਾ ਦੋ ਦੋ ਤਿੰਨਾਂ ਘਰਾਂ ਦਾ ਕੰਮ ਮਿਹਨਤ ਮਜ਼ਦੂਰੀ ਕਰਦੀ ਆ। ਕਿਸੇ ਵਕਤ ਜਦੋਂ ਮੀਂਹ ਮਾਂਹ ਆਉਂਦਾ ਵਾ, ਇਹਨਾਂ ਕੋਲ ਨਾ ਕੁਛ ਹੋਵੇ, ਫਿਰ ਮੈਂ ਆਪਣੇ ਘਰੋਂ ਨੂੰ ਲਿਆ ਕੇ ਰੋਟੀ ਪਾਣੀ ਦਿੰਦੀ ਪਕਾ ਕੇ ਬੱਚ।
ਭੈਣੇ, ਕਿਸ ਤਰ੍ਹਾਂ ਦੀ ਅੱਜ ਦੇ ਜ਼ਮਾਨੇ 'ਚ ਕਹਿੰਦੇ ਜਿਹਦੇ ਘਰੇ ਫਲੈਸ਼ ਨਹੀਂ ਬਣੀ ਜਾਂ ਜਿਹਦੇ ਘਰੇ ਬੱਤੀ ਨਹੀਂ ਹੈਗੀ, ਉਹ ਕਿਸ ਤਰ੍ਹਾਂ ਦਾ ਘਰ ਹੋਊਗਾ? ਅਸੀਂ ਦੇਖਦੇ ਪਿੰਡਾਂ ਤੱਕ, ਜੰਗਲ ਤੱਕ ਜੇ ਕਿ ਬੱਤੀ ਪਹੁੰਚੀ ਆ, ਉੱਥੇ ਲੋਕਾਂ ਦੇ ਘਰਾਂ ਵਿੱਚ ਲਾਈਟ ਹੈ ਨਹੀਂ ਆ। ਇਸ ਪਰਿਵਾਰ ਦੇ ਘਰੇ ਲਾਈਟ ਹੈ ਨਹੀਂ ਆ। ਕਹਿੰਦੇ ਗਵਾਂਢੀਆਂ ਘਰੋਂ ਜਾ ਕੇ ਜਿਹੜੀ ਕਿ ਬੱਤੀ ਪਾਉਣੀ ਪੈਂਦੀ ਆ, ਜੇਕਰ ਉਹ ਵੀ ਬੰਦ ਹੋ ਜੇ ਤੇ ਪਰਿਵਾਰ ਨੂੰ ਹਨੇਰੇ ਬਹਿਣਾ ਪੈਂਦਾ।
ਹਾਂਜੀ ਵੀਰ ਜੀ, ਇਹ- ਇਹੀ ਲਾਗੋਂ ਆਖਿਆ ਵੀ ਧੀ ਮੁਟਿਆਰ ਆ, ਨਿੱਕੇ ਨਿੱਕੇ ਬੱਚੇ ਆ, ਮੀਂਹ ਕਣੀ ਪਊਗਾ ਕਿਤੇ, ਰੱਬ ਨਾ ਕਰੇ ਕੋਠਾ ਅੱਗੇ ਇੱਕ ਡਿੱਗਾ, ਇੱਕ ਇਹ ਵੀ ਡਿੱਗ ਗਿਆ, ਤੇ ਅਸੀਂ ਕਿੱਥੋਂ ਮੁੜ ਕੇ ਵੇਖਾਂਗੇ ਇਹਨਾਂ ਨੂੰ? ਅਸੀਂ ਲਾਗੋਂ ਇੱਕ ਬਲਬ ਜੋਗਾ ਚਾਨਣ ਦਿੱਤਾ ਵੀਰ ਜੀ, ਉਹ ਵੀ ਬੱਚਿਆਂ ਦੇ ਮੂੰਹ ਕਰਕੇ ਤੇ ਆਹ ਜਨਾਨੀ ਦੇ ਕਰਕੇ, ਕਿਉਂ ਵੀ ਉਹ ਵਿਚਾਰਾ ਦਿਹਾੜੀ ਕਰਕੇ ਲਿਆਉਂਦਾ। ਕਿਸੇ ਵੇਲੇ ਦਿਹਾੜੀ ਲੱਗਦੀ ਆ, ਕਿਸੇ ਵੇਲੇ ਨਹੀਂ ਲੱਗਦੀ। ਵੀਰ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਦਾ, ਉਹਨਾਂ ਕੇ ਹੱਥ ਜੋੜ ਕੇ ਵੀ ਇਹਨਾਂ ਦਾ ਮਸਲਾ ਹੱਲ ਕਰੋ। ਸਰਕਾਰ ਨੂੰ ਕਹੋ ਇਹ ਗਰੀਬ ਦੀ ਮਦਦ ਕਰਨ। ਹੱਥ ਜੋੜ ਕੇ, ਨਾ ਇਹਨਾਂ ਨੂੰ ਕਣਕ ਮਿਲਦੀ ਆ, ਨਾ ਇਹਨਾਂ ਨੂੰ ਕੋਈ ਰਾਸ਼ਨ ਮਿਲਦਾ ਏ। ਵੀਰ ਜੀ, ਇਹਨਾਂ ਦੇ ਇੰਨੀ ਮਿ- ਮਦਦ ਕਰੋ ਮੇਰੇ ਭੈਣ ਭਰਾਵਾਂ ਦੀ ਵੀ ਸਾਡੇ ਵਾਂਗੂ ਇਹ ਵੀ ਮਾੜੇ ਮੋਟੇ ਕੁੱਲਿਆਂ 'ਚ ਬਹਿ ਜਾਣ।
ਤੇ ਮੈਨੂੰ ਇਹਨਾਂ ਭੈਣੇ ਹਮੇਸ਼ਾ ਕਹਿਣ ਦਾ ਵੀ ਵੋਟਾਂ ਜਦੋਂ ਆਉਂਦੀਆਂ ਨੇ, ਸਰਕਾਰ ਕਹਿੰਦੀ ਵੀ ਵੋਟਾਂ ਪਾਓ, ਪਿੰਡ ਦੇ ਸਰਪੰਚ ਆ ਕੇ ਬੂਹੇ ਅਗਾੜੀ ਵੋਟਾਂ ਵਾਸਤੇ ਮੰਗਦੇ ਨੇ, ਉਹ ਕਦੀ ਘਰ ਦੇ ਹਾਲਾਤ ਨਹੀਂ ਦੇਖਦੇ ਵੀ ਘਰ ਦੇ ਹਾਲਾਤ ਦੇ ਬੜੇ ਮਾੜੇ ਨੇ, ਬੜੀ ਗਰੀਬੀ ਚੋਂ ਲੰਘਣ ਦੇ ਨੇ, ਇਹਨਾਂ ਨੂੰ ਸਹੂਲਤਾਂ ਦੀ ਲੋੜ ਆ। ਸਰਕਾਰ ਕਹਿੰਦੀ ਅਸੀਂ ਘਰ ਘਰ ਸਹੂਲਤਾਂ ਪਹੁੰਚਾ ਰਹੇ ਹਾਂ, ਕਣਕ ਆਟਾ ਦਾਲ ਦੇ ਰਹੇ ਹਾਂ, ਬੱਤੀ ਫ੍ਰੀ ਦੇ ਰਹੇ ਹਾਂ, ਪਰ ਇਹਨਾਂ ਦੇ ਕੁਛ ਨਹੀਂ ਮਿਲਦਾ ਵਿਚਾਰਿਆਂ ਨੂੰ।
ਨਹੀਂ ਵੀਰ ਜੀ, ਇਹਨਾਂ ਨੂੰ ਕੱਖ ਨਹੀਂ ਮਿਲਦਾ। ਉਹ ਕਹਿ ਜਾਂਦੇ ਆ, ਮੁੜ ਕੇ ਆਉਂਦੇ ਨਹੀਂ, ਨਾ ਪਿੱਛਾ ਭੌਂਕ ਵੇਖਦੇ ਆ। ਉਹਨਾਂ ਨੂੰ ਉਹਨਾਂ ਤੱਕ ਵੀਰ ਜੀ ਮਤਲਬ ਹੁੰਦਾ ਵਾ ਜਿੰਨਾ ਤੱਕ ਵੋਟਾਂ ਲੈਣੀਆਂ। ਮੁੜ ਕੇ ਵੋਟਾਂ ਲੈ ਕੇ ਤੁਸੀਂ ਕੌਣ ਤੇ ਇਹ ਕੌਣ? ਇਹ ਵਿਚਾਰੇ ਬਹੁਤ ਮਜਬੂਰ ਆ। ਇਹਨਾਂ ਦੇ ਵੱਲ ਵੇਖ ਕੇ ਸਾਡਾ ਆਪਣਾ ਰੋਣ ਨਿਕਲ ਆਉਂਦਾ ਵਾ ਵੀ ਇਹਨਾਂ ਦੀ ਹਰ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ, ਇਹਨਾਂ ਦੀ ਹਰ ਹੀਲੇ ਮਦਦ ਕਰਨ।
ਇਹ ਬ- ਇਹ ਵੀ ਵਿਚਾਰੇ ਮਾੜੇ ਮੋਟੇ ਕੰਮੇ ਘਰ-ਬਾਰ 'ਚ ਬਹਿ ਜਾਣਗੇ, ਸਾਨੂੰ ਵੀ ਸਾਹ ਸੌਖਾ ਹੋਊਗਾ। ਆਂਢ ਗੁਆਂਢ ਮੁੜ ਕੇ ਦੁਖੀ ਹੁੰਦਾ ਵਾ ਕਿ ਬੱਚੇ ਨੂੰ ਅਬ ਉਹਦਾ ਮੁੰਡਾ ਹੈਗਾ ਦਸ ਬਾਰਾਂ ਸਾਲ ਦਾ, ਉਹਨੂੰ ਦਿਮਾਗੀ ਦੌਰਾ ਪੈਂਦਾ ਹੈ, ਉਹਨੂੰ ਫਿਰ ਵੇਖਣਾ ਪੈਂਦਾ ਵਾ। ਸਾਨੂੰ ਆਵਾਜ਼ਾਂ ਮਾਰਦੀ, ਭੱਜ ਕੇ ਵੇਖੋ, ਦੋ ਦੋ ਦਿਨ ਹੋਸ਼ ਨਹੀਂ ਕਰਦਾ ਇਹ ਬੱਚਾ।
ਦੱਸੋ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ।
ਤੁਸੀਂ ਦੇਖਿਆ ਘਰ ਦੇ ਕੀ ਹਾਲਾਤ ਨੇ, ਤਰਸਯੋਗ ਹਾਲਾਤ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਆ ਕਰੋ, ਜਿਹੜੇ ਕਿ ਮਾੜੇ ਪਰਿਵਾਰ ਨੇ, ਜਿਹਨਾਂ ਦੇ ਮਾੜੇ ਹਾਲਾਤ ਨੇ, ਤੁਹਾਡੇ ਸਾਥ ਦੀ ਲੋੜ ਆ। ਦਰਸ਼ਕੋ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਘਰ ਦੇ ਹਾਲਾਤ ਚੰਗੇ ਹੋ ਸਕਣ, ਘਰ ਦੀ ਗਰੀਬੀ ਦੂਰ ਹੋ ਸਕੇ। ਇੱਕ ਵਾਰ ਫਿਰ ਤਸਵੀਰਾਂ ਜ਼ਰੂਰ ਵਿਖਾਵਾਂਗੇ। ਇਹ ਛੋਟੇ ਛੋਟੇ ਬੱਚੇ ਨੇ ਅਤੇ ਘਰ ਦਾ ਮੁਖੀਆ ਜਿਹੜਾ ਕਿ ਧਰਮਿੰਦਰ ਸਿੰਘ ਤੁਸੀਂ ਦੇਖਦੇ ਹੋ, ਤੇ ਇਹ ਭੈਣ ਆ ਜਿਹਦੇ ਕਿ ਬੱਚੇ ਨੇ, ਤਿੰਨੇ ਪੁੱਤ ਨੇ, ਇੱਕ ਧੀ ਆ, ਧੀ ਮੁਟਿਆਰ ਹੋ ਰਹੀ ਆ। ਇਸ ਕਰਕੇ ਕੈਮਰੇ ਕੈਮਰੇ ਸਾਹਮਣੇ ਨਹੀਂ ਆਉਂਦੀ ਵੀ ਲੋਕੀ ਮਜ਼ਾਕ ਕਰਦੇ ਨੇ, ਸਕੂਲ ਵਾਲੇ ਮਜ਼ਾਕ ਕਰਦੇ ਨੇ, ਸਹੇਲੀਆਂ ਮਜ਼ਾਕ ਕਰਦੀਆਂ ਨੇ ਵੀ ਤੁਹਾਡੀ ਵੀਡੀਓ ਨੈੱਟ ਤੇ ਪਈ ਆ। ਤੇ ਪਰ ਕਿਹਦਾ ਜੀ ਕਰਦਾ ਵੀਡੀਓ ਨੈੱਟ ਤੇ ਪਾਉਣ ਨੂੰ? ਇਸ ਕਰਕੇ ਤੁਹਾਡੇ ਸਾਥ ਦੀ ਲੋੜ ਆ। ਇਸ ਗਰੀਬੀ ਗਰੀਬ ਪਰਿਵਾਰ ਦਾ ਸਾਥ ਦਿਓ ਤਾਂ ਜੋ ਕਿ ਘਰ 'ਚ ਗਰੀਬੀ ਦੂਰ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ Amritsar.